ਲੱਗਣੇ ਨੂੰ। Thank you. ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ? ਲੈ ਕੇ ਵਾਹਿਗੁਰੂ ਦਾ ਨਾਂ ਕਰਤਾ ਕੰਮ ਸ਼ੁਰੂ ਸ਼ਨੀਵਾਰ ਦਾ। ਟੀਮ ਹੌਲੀ ਹੌਲੀ ਕਵਰ ਹੋ ਰਹੀ ਹੈ, ਇੱਕ ਇੱਕ ਕਰਕੇ ਆ ਰਿਹਾ। ਪਹਿਲੀ ਗੱਡੀ ਲਾਤੀ ਅਸੀਂ ਨੇ, ਤੇ ਕਰੋ ਚੈੱਕ। ਚੱਲ ਰਿਹਾ ਵਾਹਿਗੁਰੂ ਦੀ ਕਿਰਪਾ ਨਾਲ। ਅੱਜ ਟਾਈਮ ਨਹੀਂ ਲੱਗ ਰਿਹਾ ਹੈਗਾ ਵੀਡੀਓ ਬਣਾਉਣ ਦਾ। ਤੇ ਇਹਦੇ ਬਾਅਦ ਆਹ ਕੈਮਰਾ ਹੈਗਾ ਇੱਥੇ ਲੱਗਿਆ ਵਾ, ਅੱਜ ਕੈਮਰੇ ਦੀ ਰਿਕਾਰਡਿੰਗ ਇਹ ਚੱਲੂਗੀ ਵਲੌਗ 'ਚ। ਕਰਿਓ ਚੈੱਕ, ਸ਼ਾਮ ਨੂੰ ਦਿਖਾਵਾਂਗੇ। ਉੱਧਰ ਲੱਗੇ ਹੋਏ ਨੇ ਤਿੰਨ ਜਣੇ ਟੀਮ ਜੋਰਾਂ ਸ਼ੋਰਾਂ ਨਾਲ। ਦੇਖਦੇ ਹਾਂ ਕਿਵੇਂ ਚੱਲਦਾ ਅੱਜ ਦੀ ਦਿਹਾੜੀ। ਵਾਹਿਗੁਰੂ ਸੁੱਖ ਰੱਖੇ। ਕਰਦੀ ਹੈ 200। ਇੱਟਾਂ ਵਾਲੀ ਗੱਡੀ ਸਾਡੇ ਕੋਲ ਕੱਲ੍ਹ ਸੀਗੀ ਇੱਕ, ਇੱਕ ਅੱਜ ਹੈ, 2 ਵਜੇ ਦੇਣੀ ਆ ਤੇ 2 ਵਜੇ ਇੱਕ ਹੋਰ ਆਉਣੀ ਆ।
ਰੱਫੜ ਆਹ ਹੈਗੀ ਆ ਹਾਈਬ੍ਰਿਡ, ਖੜ੍ਹ ਗਈ ਇਹ, ਬੈਟਰੀ ਹੋ ਗਈ ਡੈੱਡ ਇਹਦੀ, ਬੈਟਰੀ ਡੈੱਡ ਹੋ ਗਈ, ਸਟਾਰਟ ਨਹੀਂ ਹੋ ਰਹੀ, ਨਾ ਕੋਈ ਖੁੱਲ੍ਹ ਰਿਹਾ, ਨਾ ਹੈਂਡ ਬ੍ਰੇਕ ਉਤਰ ਰਿਹਾ। ਆਹ ਰੱਫੜ ਇੱਧਰ ਇੱਧਰ ਚੱਲੇ ਰਿਹਾ, ਲੱਗੇ ਪਏ ਕਰਨ ਗੱਡੀਆਂ, ਇੱਧਰ ਨੂੰ ਉਲਝ ਗਿਆ ਕੰਮ। ਆ ਜਾ ਥੋੜ੍ਹੀ ਜਿਹੀ ਨਾਲੇ ਹਵਾ ਲੈ ਲਈਏ ਠੰਡੀ, ਗਰਮੀ ਬਾਹਲੀ ਹੋ ਗਈ ਬਾਹਰੇ। ਤੇ ਪਹਿਲਾਂ ਸਾਨੂੰ ਉਹ ਗੱਡੀ ਨੇ ਉਲਝਾ ਕੇ ਰੱਖਿਆ, ਸਾਡੀ ਸਪੇਸ ਖਰਾਬ ਕਰਤੀ, ਬੜਾ ਟਾਈਮ ਖਰਾਬ ਕਰਿਆ। ਫੇਰ ਉਹਦੇ ਬਾਅਦ ਟੈਸਲਾ ਆ ਗਈ, ਉਹਨੂੰ ਨਾ ਨਿਊਟਰਲ ਕਰਨੀ ਆਵੇ, ਉਹਦੀ ਫਿਰ ਦੂਜੇ ਲੋਟ ਧੋਤੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਕਰ ਦਿੰਦਾ, ਕਹਿੰਦਾ ਨਾ ਹੋਣੀ ਚਾਹੀਦੀ ਐ, ਗੁੱਸਾ ਕਰੀ ਜਾਵੇ ਆਪਣੇ ਆਪ ਪਰੇ ਉਹ, ਇਹ ਹੁੰਦੀ ਨਹੀਂ, ਫਲਾਣਾ ਧਮਕਾਣਾ, ਟੈਸਲਾ ਨੂੰ ਗਾਲਾਂ ਕੱਢੀ ਜਾਵੇ। ਬਾਅਦ 'ਚ ਠੰਡਾ ਹੋ ਗਿਆ, ਕਹਿੰਦਾ ਮੇਰੇ ਕੋਲ ਟੈਸਲਾ ਇੱਕ ਹੋਰ ਆ, ਕੱਲ੍ਹ ਨੂੰ ਲੈ ਕੇ ਆਊਂਗਾ। ਮੈਂ ਕਿਹਾ ਸਹੀ ਹੈ, ਕਹਿੰਦਾ ਵਧੀਆ ਕੰਮ ਕਰਦੇ ਆ ਤੁਸੀਂ। ਮੈਂ ਕਿਹਾ ਗਰਾਸੀ। ਅੱਜ ਵੀਡੀਓ ਬਣਾਉਣ ਦਾ ਜਮਾਂ ਟਾਈਮ ਨਹੀਂ ਲੱਗਿਆ ਹੈਗਾ, ਤੇ ਕੈਮਰੇ ਦੀਆਂ ਵੀਡੀਓ ਵੀ ਆਪਾਂ ਇੱਧਰ ਜਿਹੜਾ ਬੈਕ ਸਾਈਡ ਤੇ ਲੱਗਿਆ ਵਾ ਉਹਦੀ ਵੀਡੀਓ ਤੇ ਫਰੰਟ ਵਾਲੇ ਕੈਮਰੇ ਦੀ, ਜਿੱਥੇ ਤੇ ਐਂਟਰ ਹੁੰਦੀਆਂ ਗੱਡੀਆਂ, ਉਹੀ ਚਲਾ ਦੇਣੀ ਆਪਾਂ ਨੇ ਨਾਲ ਲਾ ਕੇ। ਹੁਣ ਇੱਕ ਸਟਾਪ ਜਿਹਾ ਲੱਗ ਲਿਆ, ਇੱਕ ਝੱਟ ਲਾ ਕੇ, ਇੱਕ ਝੱਟ ਪਹਿਲਾਂ ਸਵੇਰੇ ਲਾ ਕੇ ਸਟਾਪ ਜਿਹਾ ਲੱਗਿਆ, ਰੋਟੀ ਪਾਣੀ ਖਾ ਲਿਆ। ਤੇ ਹੁਣ ਦੁਬਾਰਾ ਲੋਕਾਂ ਨੇ, 4 ਵੱਜ ਗਏ, ਜਿਹੜੇ ਹੁਣ ਦੁਪਹਿਰੇ ਦੇ ਘਰ 'ਚ ਵੜੇ ਵੇ ਹੁਣ ਨਿਕਲਣਗੇ ਵੀ ਚਲੋ ਗੱਡੀਆਂ ਧਵਾ ਕੇ ਲਿਆਈਏ। ਹੁਣ ਦੁਬਾਰਾ ਇੱਕ ਝੱਟ ਫੇਰ ਲੱਗੂਗੀ, ਪਾ ਦੇਵੇ ਬੈਗ ਨੂੰ ਦੜੂਕਾ। ਉਹ ਬਹਿ ਗਏ ਥੱਕ ਕੇ ਵੀ ਹਾਂ ਰੈਸਟ ਕਰ ਲਈਏ ਥੋੜ੍ਹੇ ਜਿਹੇ ਟਾਈਮ, ਮੁੜ ਕੇ ਪਤਾ ਨਹੀਂ ਕਿਆ ਬਣਨਾ।
ਅੱਜ ਹੈਗੀ ਆ ਸਾਡੀ ਟੀਮ 'ਚ ਛਿੰਦਾ, ਜਿਹੜਾ ਗੱਡੀ ਉਹ ਕਰਦਾ, ਸ਼ੀਸ਼ੇ ਸ਼ੂਸ਼ੇ ਸਾਰਾ ਕੰਮ ਕਰਦਾ ਇਹ ਜਿਹਾ। ਉਹ ਦੂਜਾ ਜਿਹੜਾ ਨਵਾਂ ਮੁੰਡਾ ਹੈ, ਇਹ ਕਰਦਾ ਆਹ ਗੱਡੀ ਦੇ ਟਾਕੀਆਂ 'ਚ ਕੱਪੜਾ ਮਾਰਦਾ, ਮੈਟ ਮੂਟ ਮਾਰਦਾ ਤੇ ਵੈਕਿਊਮ ਕਲੀਨਰ ਮਾਰਦਾ। ਉਹ ਦੂਜਾ ਮੁੰਡਾ ਜਿਹੜਾ, ਉਹ ਗੱਡੀ ਬਾਹਰੋਂ ਸਾਫ਼ ਕਰਦਾ, ਗੱਡੀਆਂ ਲਾ ਵੀ ਲੈਂਦਾ, ਐਂਟਰ ਕਰ ਲੈਂਦਾ। ਲਓ ਜੀ, ਪੈਣ ਲੱਗ ਗਿਆ ਮੀਂਹ। ਵਧੀਆ ਦਿਹਾੜੀ ਦਿਹੂੜੀ ਲਾ ਕੇ, ਆਹ ਦੇਖੋ ਇੱਧਰ ਸੂਰਜ ਦਾ ਹਾਲ, ਤੇ ਮੀਂਹ ਪੈ ਰਿਹਾ। ਵਧੀਆ ਧੁੱਪ ਤੀ ਪਹਿਲਾਂ ਦਿਨੇ, ਕੱਲ੍ਹ ਵੀ ਧੁੱਪ ਦੱਸੀ ਹੋਈ ਹੈ। ਇਹਦਾ ਰੱਬ ਦਾ ਕੋਈ ਨਹੀਂ ਪਤਾ ਲੱਗਦਾ ਵੀ ਇਹਨੇ ਕਰਨਾ ਕੀ ਹੈ। ਅੱਜ ਕੜਾਕੇ ਦੀ ਧੁੱਪ ਤੀ ਪੂਰਾ ਦੜੂਕੇ ਵਾਲੀ। ਤੇ ਗੱਡੀਆਂ ਆਪਾਂ ਤਕਰੀਬਨ ਚਲੋ ਵਾਹਿਗੁਰੂ ਦੀ ਕਿਰਪਾ ਨਾਲ 100 ਕੁ ਧੋਤੀ, ਪਰ ਆਹ ਦੇਖ ਲਓ ਵੀ ਹੁਣ ਮੀਂਹ ਆ ਗਿਆ, ਬੰਦਾ ਕਰੇ ਤਾਂ ਕਰੇ ਕਿਆ, ਹੈਂ। ਜਿਹੜੇ ਧਵਾ ਕੇ ਲੈ ਕੇ ਗਏ, ਉਹ ਵੀ ਸੋਚਦੇ ਹੋਣੇ ਆ ਵੀ ਖੂਹ 'ਚ ਸੁੱਟੇ ਪੈਸੇ। ਚਲੋ ਦੇਖਦੇ ਆ, ਵਾਹਿਗੁਰੂ ਦੀ ਜੋ ਮਰਜ਼ੀ ਹੈ, ਕੁਦਰਤ ਦੀ ਜੋ ਮਰਜ਼ੀ, ਉਹਦੇ ਅੱਗੇ ਤਾਂ ਚਲੋ ਜ਼ੋਰ ਨਹੀਂ ਕਿਸੇ ਦਾ।
ਆਹ ਦੇਖੋ, ਚੈੱਕ ਕਰੋ ਵੀ।